ਉਹਦੇ ਜੀ ਸੁਣਿਆ ਵੀ ਇਨਕਾਉਂਟਰ ਦੇ ਵਿੱਚ ਉਹਦੇ ਗੋਲੀ ਵੱਜੀ ਆ ਗਿੱਟੇ 'ਚ ਗੋਲੀ ਵੱਜੀ ਆ ਤੇ ਹਾਲਤੋਂ ਦੀ ਮਤਲਬ ਜੇ ਅੰਦਰ ਜੇਰੇ ਲਾਜਾ ਵੈਸੇ ਬਹੁਤ ਜ਼ਿਆਦਾ ਖਰਾਬ ਨਹੀਂ ਹਾਲਤ ਕਹਿ ਸਕਦੇ ਮਤਲਬ ਹਜੇ ਮਤਲਬ ਮੈਨੇਜੇਬਲ ਆ ਇੱਥੇ ਕੋਈ ਗੋਲੀ ਕੋਈ ਹੁੰਦਾ ਪੁਲਿਸਰ ਕਿੰਨੇ ਲੱਗਿਆ ਨੇ ਇੱਕੋ ਗੋਲੀ ਵੱਜੀ ਆ ਵੱਜ ਕੇ ਨਿਕਲ ਗਈ ਆ ਪੈਰ ਪੈਰ ਦੇ ਮਗਰਲੇ ਪਾਸੋਂ ਵੱਜੀ ਆ ਤੇ ਅਗਲੇ ਪਾਸੇ ਨਿਕਲ ਗਈ ਆ ਕਿਸੇ ਨਾਮ ਨੂੰ ਤਰਕਾ ਜਿਵੇਂ ਨਾਂ ਦਾ ਨਹੀਂ ਮੈਨੂੰ ਪਤਾ ਜੀ ਰੋਬਰਟ ਰੋਬਰਟ ਕਰਕੇ ਸੁਣਿਆ ਵੀ ਕਹਿੰਦੇ ਇੱਕ ਪੁਲਿਸ ਮੌਜੂਦ ਸੁਚਾਇਆ ਹੋਇਤ ਨਾਲ ਆ। ਹਾਂਜੀ ਇਨਕਾਊਂਟਰ ਦੇ ਵਿੱਚ ਇੱਕ ਪੁਲਿਸ ਮੌਜੂਦ ਨੂੰ ਵੀ ਛੱਟ ਲੱਗੀ ਆ ਜੀ ਉਹਦੇ ਗੋਡੇ ਤੇ ਛੱਟ ਲੱਗੀ ਆ ਤੇ ਅਸੀਂ ਉਹਦਾ ਵੀ ਇਲਾਜ ਕਰ ਰਹੇ ਆ। ਹਜੇ ਉਹਦੇ ਐਕਸ-ਰੇ ਕਰਾਉਣੇ ਹੈਗੇ ਅਸੀਂ। ਉਹ ਗੋੜੀ ਚ ਨਹੀਂ ਵਜਦੀ। ਨਹੀਂ ਉਹਦੇ ਗੋੜੀ ਨਹੀਂ ਵਜੀ ਉਹਦੇ ਗੋਡੇ ਦੇ ਵਿੱਚ ਸੁਣਿਆ ਵੀ ਜਿਹੜਾ ਗੈਂਗਸਟਰ ਉਹਨਾਂ ਗੱਡੀ ਗੱਡੀ ਵਿੱਚ ਲਾਇਆ ਕੀ ਮਾਮਲਾ ਆ ਸਾਰਾ। ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਦੇ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ। ਉਹਦੇ ਤਹਿਤੀ ਸਾਡੀ ਸੀਆਈ ਦੀ ਟੀਮ ਜਿਹੜੀ ਕਿ ਸਾਡੇ ਐਸਪੀਡੀ ਸਾਹਿਬ ਜੇ ਰਾਜ ਡੀਐਸਪੀਡੀ ਰਜਿੰਦਰ ਮਨਾਸ ਤੇ ਇੰਸਪੈਕਟਰ ਮਨਦੀਪ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਲਖਬੀਰ ਸਿੰਘ ਲੰਡਾ ਜਿਹੜਾ ਕਿ ਫਿਲਹਾਲ ਵਿਦੇਸ਼ ਦੇ ਵਿੱਚ ਹੈ ਤੇ ਉਹਦੇ ਸਾਥੀ जैसल ਚੰਬਲ ਤੇ ਸੱਤਾਨਾ ਸ਼ਹਿਰਾ ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਦੇਣ ਨੂੰ ਫਿਰਦੇ ਆ ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਨਾਕਾਬੰਦੀ ਕੀਤੀ ਤੇ ਉਹ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਜਿਹੜੀ ਆਪਣੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਉਹ ਖੇਤਾਂ 'ਚ ਡਿੱਗ ਪਈ ਤੇ ਉਸ ਤੋਂ ਉਤਰ ਕੇ ਜਦੋਂ ਭੱਜਣ ਲੱਗੇ ਤੇ ਪੁਲਿਸ ਵੱਲੋਂ ਉਹਨਾਂ ਨੇ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਜਿਹੜੀ ਕਿ ਰੋਬਨ ਪ੍ਰੀਤ ਜਿਹੜਾ ਕਿ ਉਸ ਮੁਰਾਦਪੁਰੇ ਦਾ ਤਰਨਤੰਦਰ ਰਹਿਣ ਵਾਲਿਆ ਹੈ ਉਹਦੀ ਲੱਤ ਰਾਤ ਦੇ ਵਿੱਚ ਗੋਲੀ ਵੱਜੀ ਹੈ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ ਜਿਹੜਾ ਕਿ ਉਸਮਾ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਇਹਨਾਂ ਦੀ ਜਦੋਂ ਸਰਚ ਕੀਤੀ ਗਈ ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹਨ ਉਹ ਬਰਾਮਦ ਕੀਤੇ ਗਏ ਹਨ ਤੇ ਇੱਕ ਪਿਸਤਲ 30 ਬੋਰ ਦਾ ਤੇ ਸਮੇਤ ਵੀ ਜਿੰਦਾ ਰੋਂਦ ਬਰਾਮਦ ਕੀਤੀ ਗਈ ਇਹਨਾਂ ਦਾ ਬਰਾਮਦਗੀ ਹੋਈ ਹੈ ਇਹਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਅਤੰਕੀ ਲੰਡਾ ਦੇ ਜਿਹੜਾ ਜੱਸਾ ਲਿਆ ਉਹਦੇ ਕਹਿਣ ਤੇ ਕਾਫੀ ਚੇਰ ਤੋਂ ਵਰਦਤ ਅਨਜਾਮ ਦੇ ਰਹੇ ਹਨ ਤੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਜਿਹਦਾ ਜਿਹਨਾਂ ਦਾ ਨਾਮ ਹੈਗਾ ਜਗਦੀਪ ਜੱਗਾ ਤੇ ਨਵਜੋਤ ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਸਾਡੀ ਸੀਆਰਟੀੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਵੀ ਇੱਕ ਪਿਸਤਲ ਬਰਾਮਦ ਹੋਈ ਹੈ ਤੇ ਦੱਸਣ ਉਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਆ ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਗੁਰਦਾਸਪੁਰ ਹੀਰਪਿੰਡ ਦੇ ਵਿੱਚ ਜਦੋਂ ਐਕਸਟਰੈਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ ਜਦੋਂ ਐਕਸਟਰੈਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇਟ ਤੇ ਦੋ ਬਾਰੀ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਜਿਹੜੀ ਕਿ ਉੱਥੇ ਐਫਆਈਆਰ ਵੀ ਰਜਿਸਟਰਡ ਹੈ ਤੇ ਸਾਡਾ ਇਸ ਤੋਂ ਉਹ ਕੇਸ ਵੀ ਡਰੇਸ ਹੋ ਗਿਆ ਸਰ ਇਹ ਗ੍ਰੇਨੇਡ ਦਾ ਕੀ ਹੋਣਾ ਕੋਈ ਕੋਈ ਹਮਲਾ ਕਰਨ ਦੀ ਸਾਜ਼ਿਸ਼ ਸੀ ਜਾਂ ਕਿਹਦੇ ਆ ਰਹੇ ਸੀ ਸਾਹ ਤੇ ਕਿਧਰ ਖੜਨੇ ਸੀ ਇਹਨਾਂ ਦਾ ਹੁਣ ਹੁਣ ਜਾਂਚ ਦਾ ਵਿਸ਼ੇ ਹੈ ਗ੍ਰੇਨੇਡ ਨਾਲ ਇਹਨਾਂ ਨੇ ਕੋਈ ਕਿਸ ਕਿਸ ਗਤੀਵਿਧੀ ਨੂੰ ਅੰਜਾਮ ਦੇਣਾ ਸੀਗਾ ਕੀ ਟਾਰਗੇਟ ਸੀਗਾ ਹੁਣ ਆਪਾਂ ਜਿਹੜੀ ਤਫਤੀਸ਼ ਕਰਦੀਆਂ ਉਹਦੇ ਦੌਰਾਨ ਡੂੰਘਾਈ ਨਾਲ ਇਹਨੂੰ ਪੁਵਾਜ ਆ ਗਿਆ ਸਰ ਹੋਰ ਵੀ ਬੰਦੇ ਉਹਦੇ ਨਾਲ ਹੈਗੇ ਆ ਮਤਲਬ ਮਗਰਬ ਬੈਕ ਰਿਆ ਮਾਮਲੇ ਦਰਜੇ ਗਏ ਕੋਈ ਸਰ ਇਹਨਾਂ ਦੇ ਦੇਖੋ ਜੀ ਉਹ ਹੁਣ ਤੁਹਾਡੇ ਸਾਹਮਣੇ ਹੀ ਆ ਹੁਣੇ ਸਾਡੀ ਗ੍ਰਿਫਤਾਰੀ ਹੋਈ ਹੈ ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ ਇਹਨਾਂ ਦੇ ਜਿਹੜੇ ਹੋਰ ਸਾਥੀ ਆ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਇਹ ਗਿਰੋਹ ਦੀ ਜਿਹੜੀ ਹੈ ਕਮਰਪੋੜਾਗੇ ਠੀਕ ਹੈ ਜੀ